ਇਸ ਵੇਲੇ ਦੀ ਵੱਡੀ ਖਬਰ ਮਜੀਠਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਮਜੀਠਾ ਦੇ ਵਿੱਚ ਜ਼ਹਿਰੀਲੀ ਸ਼ਰਾਬ ਕਾਰਨ ਹੁਣ ਮੌਤਾਂ ਦਾ ਅੰਕੜਾ ਹੋਰ ਵੱਧ ਗਿਆ ਹੈ। ਜੀ ਹਾਂ, ਕੱਲ ਤੱਕ ਦੀ ਗੱਲ ਕੀਤੀ ਜਾਵੇ ਤਾਂ ਕੱਲ ਸ਼ਾਮ ਤੱਕ ਇਹ ਖਬਰ ਆ ਗਈ ਸੀ ਕਿ ਇਸ ਪੂਰੇ ਜ਼ਹਿਰੀਲੀ ਸ਼ਰਾਬ ਕਾਂਡ ਦੇ ਵਿੱਚ 21 ਲੋਕਾਂ ਦੀ ਮੌਤ ਹੋਈ ਹੈ ਤੇ ਕਈ ਲੋਕ ਜਿਹੜੇ ਨੇ ਉਹ ਹਾਲੇ ਵੀ ਜ਼ਿੰਦਗੀ ਤੇ ਮੌਤ ਦੀ ਜੰਗ ਲੜ ਰਹੇ ਨੇ। ਪਰ ਇਸ ਸਭ ਦੇ ਦਰਮਿਆਨ ਹੁਣ ਬੇਹੱਦ ਮੰਦਭਾਗੀ ਖਬਰ ਮਜੀਠਾ ਤੋਂ ਸਾਹਮਣੇ ਆਈ ਹੈ, ਜਿੱਥੇ ਦੋ ਹੋਰ ਨੌਜਵਾਨ ਜਿਹੜੇ ਨੇ ਉਹ ਇਸ ਜ਼ਹਿਰੀਲੀ ਸ਼ਰਾਬ ਦੀ ਬਲੀ ਚੜ੍ਹ ਗਏ ਨੇ। ਤਾਂ ਹੁਣ ਟੋਟਲ ਮਰਨ ਵਾਲਿਆਂ ਦੀ ਗਿਣਤੀ ਦੀ ਗੱਲ ਕੀਤੀ ਜਾਵੇ ਤਾਂ ਮਰਨ ਵਾਲਿਆਂ ਦੀ ਗਿਣਤੀ ਦਾ ਅੰਕੜਾ ਵੱਧ ਕੇ 23 ਹੋ ਗਿਆ ਹੈ, ਜਿਸ ਦੇ ਵਿੱਚ ਕੱਲ੍ਹ ਤੱਕ 22 ਨੌਜਵਾਨ ਜਿਹੜਾ ਨੇ ਉਹ ਮ੍ਰਿਤਕ ਦੱਸੇ ਜਾ ਰਹੇ ਸੀ ਤੇ ਲਗਾਤਾਰ 14 ਤੋਂ ਇਹ ਅੰਕੜਾ ਜਿਹੜਾ ਸ਼ੁਰੂ ਹੁੰਦਾ ਤਾਂ 14 ਲੋਕਾਂ ਦੀ ਪਹਿਲਾਂ ਮੌਤ ਹੋ ਚੁੱਕੀ ਸੀ ਤੇ ਉਸ ਤੋਂ ਬਾਅਦ ਕੱਲ੍ਹ ਦੇ ਵਿੱਚ 7 ਹੋਰ ਨੌਜਵਾਨ ਜਿਹੜਾ ਨੇ ਉਹ ਇਸ ਜ਼ਹਿਰੀਲੀ ਸ਼ਰਾਬ ਦੇ ਕਰਕੇ ਮਰੇ ਸਨ। ਤਾਂ ਹੁਣ ਇਸ ਪੂਰੇ ਮਾਮਲੇ ਦੇ ਵਿੱਚ ਦੋ ਹੋਰ ਮੌਤਾਂ ਦੀ ਜਾਣਕਾਰੀ ਜਿਹੜੀ ਆ ਉਹ ਨਿਕਲ ਕੇ ਸਾਹਮਣੇ ਆ ਰਹੀ ਹੈ। ਤਾਂ ਹੁਣ ਇਹ ਮਰਨ ਵਾਲਿਆਂ ਦੀ ਗਿਣਤੀ ਜਿਹੜੀ ਹੈ ਉਹ 23 ਹੋ ਚੁੱਕੀ ਹੈ। ਤਾਂ ਜੇਕਰ ਗੱਲ ਕੀਤੀ ਜਾਵੇ ਤਾਂ ਮ੍ਰਿਤਕਾਂ ਦੇ ਵਿੱਚ ਇੱਕ ਦਾ ਨਾਮ ਸਾਹਿਬ ਸਿੰਘ ਦੱਸਿਆ ਜਾ ਰਿਹਾ, ਜਿਸ ਦੀ 45 ਸਾਲ ਉਮਰ ਹੈ ਤੇ ਪਿੰਡ ਭਗਵਾਂ ਦਾ ਰਹਿਣ ਵਾਲਾ ਹੈ, ਤੇ ਦੂਸਰਾ ਨੌਜਵਾਨ ਬਲਦੇਵ ਸਿੰਘ ਹੈ, ਜਿਸ ਦੀ 30 ਸਾਲ ਉਮਰ ਹੈ ਤੇ ਪਿੰਡ ਸਰਚੂਰ ਦਾ ਰਹਿਣ ਵਾਲਾ ਹੈ। ਤਾਂ ਦੋਵੇਂ ਨੌਜਵਾਨਾਂ ਦੀ ਹੁਣ ਮੌਤ ਹੋ ਚੁੱਕੀ ਹੈ ਤੇ ਇੱਥੇ ਹੀ ਜ਼ਹਿਰੀਲੀ ਸ਼ਰਾਬ ਕਰਕੇ ਹੁਣ ਤੱਕ ਖਾਸਾ ਨੁਕਸਾਨ ਜਿਹੜਾ ਹੈ ਉਹ ਹਲਕਾ ਮਜੀਠਾ ਦੇ ਵਿੱਚ ਦੇਖਣ ਨੂੰ ਮਿਲਿਆ ਹੈ। ਤਾਂ ਦੋ ਨੌਜਵਾਨ ਹੋਰ ਜਿਹੜਾ ਨੇ ਉਹ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਏ ਨੇ ਤੇ ਹੁਣ ਕੁੱਲ ਗਿਣਤੀ ਜਿਹੜੀ ਹੈ ਇਸ ਜ਼ਹਿਰੀਲੀ ਸ਼ਰਾਬ ਦੇ ਮਾਮਲੇ ਦੇ ਵਿੱਚ 23 ਪਹੁੰਚ ਚੁੱਕੀ ਹੈ। ਤਾਂ ਇਸ ਬਾਬਤ ਜਾਣਕਾਰੀ ਦਿੰਦੇ ਹੋਏ ਮ੍ਰਿਤਕਾਂ ਦੇ ਪਰਿਵਾਰਕ ਮੈਂਬਰ ਕੀ ਕੁਝ ਕਹਿ ਰਹੇ ਨੇ, ਇੱਕ ਵਾਰੀ ਸੁਣ ਲੈਂਦੇ ਹਾਂ।
ਮੇਰਾ ਨਾਮ ਬੱਗਾ ਸਿੰਘ ਹੈ।
ਉੱਥੇ
ਹਾਂਜੀ, ਉਹ ਭਰਾ ਹੈ ਮੇਰਾ ਜਿਹਦੀ ਡੈਥ ਹੋਈ ਹੈ।
ਕਿਹੜਾ ਪਿੰਡ ਆ?
ਸਾਰਚੂ।
ਕਿੰਨੀ ਉਮਰ?
30 ਸਾਲ।
ਤੇ ਕਦੋਂ ਉਸਨੇ ਦਾਰੂ ਕਦੋਂ ਪੀਤੀ, ਇਲਾਜ ਕਰਾਉਣ ਲਈ ਕਦੋਂ ਇੱਥੇ ਪੁੱਜਿਆ ਸੀ?
ਕੱਲ ਸ਼ਾਮੀ ਪਈ ਦਾਰੂ ਉਹਨੇ ਪੀ, ਮਤਲਬ ਵੀ ਪਰਸੋਂ ਪੀਤੀ ਦਾਰੂ ਨੇ, ਠੀਕ ਹੈ।
ਪਰਸੋਂ ਪੀਤੀ।
ਹਾਂ, ਤੇ ਕੱਲ ਮੈਂ 10:30 ਵਜੇ ਘਰੇ ਗਿਆ ਕੰਮ ਤੋਂ, ਤੇ ਉਸ ਤੋਂ ਬਾਅਦ ਮੈਂ ਘਰੇ ਜਾ ਕੇ ਲੰਮੇ ਪੈ ਗਿਆ। ਘਰੇ ਠੀਕ ਠਾਕ ਹੀ, ਮੈਨੂੰ ਲੱਗਦਾ ਵੀ ਠੀਕ ਠਾਕ। ਉਹਨਾਂ ਸੁਬਾਹ ਤੋਂ ਉਲਟੀਆਂ ਕਰ ਰਿਹਾ ਤੇ ਇਹਨਾਂ ਮੈਨੂੰ ਦੱਸਿਆ ਨਹੀਂਗਾ। ਤੇ ਉਹ ਬਾਅਦ ਚ ਅਸੀਂ ਮੰਨ ਲਓ ਵੀ 4 ਕੁ ਵਜੇ ਨਾ ਪਤਾ ਲੱਗਾ ਮੈਨੂੰ ਵੀ ਉਲਟੀਆਂ ਕਰਨ ਡਿਆ। ਉਸੇ ਟਾਈਮ ਮੈਂ ਵੀ ਮਤਲਬ ਥਰੀਆਲ ਲੈ ਗਿਆ, ਥਰੀਆਲ ਜਿੱਥੋਂ ਉਹਨੇ ਸ਼ਰਾਬ ਪੀਤੀ ਸੀ। ਤੇ ਥਰੀਆਲ ਆ ਥਰੀਆਲ ਤੋਂ ਹੀ, ਸਾਰੇ ਥਰੀਆਲ ਤੋਂ ਹੀ ਪੀਤੀ।
ਕਹਿੰਦੇ ਥਰੀਆਲ ਤੋਂ ਇੱਕ ਜਿਹੜਾ ਲੋਕ ਸੀਗਾ ਜੋ ਦਾਰੂ ਵੇਚਦਾ ਸੀਗਾ ਉੱਥੇ ਸਾਰੇ ਉਹੀ ਆ।
ਹਾਂਜੀ। ਤੇ ਉਸ ਤੋਂ ਬਾਅਦ ਉਹਨਾਂ ਥਰੀਆਲ ਤੋਂ ਅਸੀਂ ਚਲ ਗਏ ਆਏ, ਉਹਨਾਂ ਮਜੀਠੇ ਰੈਫਰ ਕਰ ਦਿੱਤਾ ਉਹਨੂੰ। ਤੇ ਮਜੀਠੇ ਕਹਿੰਦੇ ਵੀ ਸਾਡੇ ਕੋਲ ਮਰੀਜ਼ ਜ਼ਿਆਦੇ ਆ, ਉਹਨਾਂ ਫਿਰ ਇੱਥੇ ਰੈਫਰ ਕਰ।
ਵਿਆਹ ਕਦੋਂ ਹੋਇਆ ਸੀ?
ਵਿਆਹ ਤੇ ਹੋਈ ਚਲੇ 3-4 ਸਾਲ ਹੋ ਗਏ।
3-4 ਸਾਲ ਹੋ ਗਏ ਨੇ। ਤੇ ਕਿੰਨੇ ਬੱਚੇ ਸੀ ਉਹਦੇ?
ਬੱਚੇ ਤਿੰਨ ਆ।
ਤੇ ਇੱਕ ਘਰ ਵਾਲਾ ਕਮਾਉਣ ਵਾਲਾ ਉਹੀ ਸੀਗਾ? ਕੀ ਕੰਮ ਕੀ ਕਰਦਾ ਸੀ?
ਕਮਾਉਣ ਵਾਲਾ ਉਹੀ ਸਾਰਾ ਕੰਮ ਇਹ ਤਾਂ ਦਿਹਾੜੀ ਦੱਪਾ ਹੀ ਕਰਦਾ ਸੀ ਜਰਾ।
ਕੀ ਮੰਗ ਕੀ ਕਰਦੇ ਪ੍ਰਸ਼ਾਸਨ ਤੋਂ?
ਮੰਗ ਤਾਂ ਇਹੋ ਕਰਦੇ ਹਾਂ ਵੀ ਚਲੋ ਬੱਚਿਆਂ ਵਾਸਤੇ ਕੋਈ ਨਾ ਕੋਈ ਸਹੂਲਤ ਮਿਲ ਜਾਵੇ ਇਹਨਾਂ ਨੂੰ।
ਸਹੂਲਤ ਮਿਲ ਜਾਏ।
ਹਾਂਜੀ।
ਤੇ ਕਾਰਵਾਈ ਹੋਣੀ ਚਾਹੀਦੀ ਜਿਹੜੇ ਦਾਰੂ ਵੇਚਦੇ, ਨਕਲੀ ਦਾਰੂ।
ਕਾਰਵਾਈ ਤੇ ਹੋਣੀ ਚਾਹੀਦੀ। ਹੁਣ ਮੰਨ ਲਓ 25 26 ਬੰਦੇ ਕਹਿੰਦੇ ਮਰ ਗਏ ਆ, ਤੇ ਮੰਨ ਲਓ ਵੀ ਜੇ ਮੰਨ ਲਓ ਨਾ ਉਹਨਾਂ ਨੂੰ ਕੋਈ ਕਾਰਵਾਈ ਹੋਈ ਤੇ ਉਹ ਹੋਰ ਮਰਨਗੇ। ਜੇ ਉਹਨਾਂ ਨੂੰ ਮੰਨ ਲਓ ਵੀ ਹੁਣ ਤੋਂ ਨੱਥ ਪਾਈ ਜਾਏ ਚੰਗੀ ਰਹਿਣਗੇ।
ਲੱਗਦਾ ਕਿ ਪੁਲਿਸ ਦੇ ਵਿੱਚ ਮਿਲੀ ਭੁਗਤ ਹੈ, ਕਿਉਂਕਿ ਇਸ ਤਰ੍ਹਾਂ ਕੋਈ ਦਾਰੂ ਵੇਚ ਨਹੀਂ ਸਕਦਾ ਲਿਫਾਫੇ ਤੇ ਪਾ ਕੇ, ਥੈਲੀਆਂ ਤੇ ਪਾ ਕੇ।
ਨਹੀਂ ਸਰ, ਇੱਦਾਂ ਕਹਿ ਨਹੀਂ ਸਕਦੇ ਅਸੀਂ, ਕਿਉਂਕਿ ਮੰਨ ਲਓ ਕੋਈ ਸਾਨੂੰ ਪਤਾ ਹੀ ਨਹੀਂ ਜਦੋਂ, ਠੀਕ ਹੈ, ਕਿਉਂਕਿ ਮੈਂ ਤਾਂ ਕਦੀ ਪੀਤੀ ਨਹੀਂ, ਬਾਕੀ ਮੇਰਾ ਭਰਾ ਹੀ ਛੋਟਾ ਉਹ, ਤੇ ਬੜਾ ਦੁੱਖ ਹੋਇਆ, ਬੜਾ ਤੜਫਦਾ ਰਿਹਾ, ਮਤਲਬ ਵੀ ਸਾਨੂੰ ਬਚਾਉਣ ਦੀ ਕੋਸ਼ਿਸ਼ ਕਰਦੇ ਰਹੇ ਅਸੀਂ ਤੇ ਨਹੀਂ ਪਰ ਗੱਲ ਬਣੀ।
ਪਿੰਡ ਭੰਗਵਾ ਤੋਂ ਮੇਰਾ ਛੋਟਾ ਬ੍ਰਦਰ ਹੈ ਸਾਹਿਬ ਸਿੰਘ, ਜਿਨ੍ਹਾਂ ਦੀ ਮੌਤ ਹੋਈ ਆ। ਇਹ ਮੌਤ ਦੀ ਬਹੁਤ ਹੀ ਦੁਖਦਾਈ ਘਟਨਾ ਆ, ਕਿਉਂਕਿ ਉਹਨਾਂ ਦਾ ਛੋਟਾ ਜਿਹਾ ਪਰਿਵਾਰ ਹੈ, ਡੇਲੀ ਦਿਹਾੜੀ ਮਜ਼ਦੂਰ ਆ ਤੇ ਉਹ ਡੇਲੀ ਕਮਾਉਂਦੇ ਸੀ ਤੇ ਡੇਲੀ ਘਰ ਲਿਆ ਕੇ ਖਾਂਦੇ ਸੀ। ਉਹਨਾਂ ਦਾ ਮੌਤ ਹੋਣ ਦੇ ਕਾਰਨ ਬੜੀ ਹੀ ਦੁਖਦਾਈ ਹੋਈ ਆ ਤੇ ਉਹਨਾਂ ਦੇ ਪਰਿਵਾਰ ਦੇ ਵਿੱਚ ਬਹੁਤ ਹੀ ਮਾੜਾ ਕੰਮ ਹੋਇਆ। ਤੇ ਉਹਨਾਂ ਦੇ ਨਾਲ ਇਸ ਕਰਕੇ ਚਾਹੁੰਦੇ ਆ ਕਿ ਇਸ ਟਾਈਮ ਅਸੀਂ ਗੁਰੂ ਨਾਨਕ ਹਸਪੀਟਲ ਦੇ ਵਿੱਚ ਖੜ੍ਹੇ ਆ, ਉਹਨਾਂ ਦੀ ਮੌਤ ਹੋਈ ਆ ਤੇ ਡੈੱਡ ਬੋਡੀ ਉਹਨਾਂ ਦੀ ਜਿਹੜੀ ਹੈ ਇਸ ਟਾਈਮ ਪੋਸਟਮਾਰਟਮ ਦੇ ਵਿੱਚ ਲੱਗੀ ਹੈ, ਜਿਨ੍ਹਾਂ ਦੀ ਪੋਸਟਮਾਰਟਮ ਵਾਸਤੇ ਡੈੱਡ ਬੋਡੀ ਜਾਣੀ ਹੈ। ਅਸੀਂ ਸਰਕਾਰ ਨੂੰ ਇਹ ਅਪੀਲ ਕਰਦੇ ਹਾਂ ਕਿ ਜੋ ਨਸ਼ਿਆਂ ਵਿਰੁੱਧ ਯੁੱਧ ਚੱਲ ਰਿਹਾ ਹੈ, ਉਹਦੇ ਨਾਲ ਜੋ ਸ਼ਰਾਬ, ਜ਼ਹਿਰੀਲੀ ਸ਼ਰਾਬ ਪਿੰਡਾਂ ਦੇ ਵਿੱਚ ਵਿਕ ਰਹੀ ਆ, ਇਹਦੇ ਉੱਤੇ ਵੀ ਠੱਲ ਪਾਈ ਜਾਵੇ, ਜਿਹਦੇ ਨਾਲ ਨਸ਼ਿਆਂ ਦਾ ਰੋਕਥਾਮ ਲੱਗੇ ਤੇ ਜਨਤਾ ਜਿਹੜੀ ਹੈ ਸੌਖੀ ਹੋ ਸਕੇ।
ਤੁਹਾਡੇ ਪਿੰਡ ਦੇ ਵਿੱਚ ਹੁਣ ਤੱਕ ਕਿੰਨੀਆਂ ਮੌਤਾਂ ਹੋਈਆਂ ਜ਼ਹਿਰੀਲੀ ਸ਼ਰਾਬ ਦੀ ਵਜ੍ਹਾ?
ਸਾਡੇ ਪਿੰਡ ਦੇ ਵਿੱਚ ਭਗਵਾਨ ਦੇ ਵਿੱਚ 6 ਮੌਤਾਂ ਹੋ ਚੁੱਕੀਆਂ, 6 ਤੋਂ ਵੱਧ ਕੇ ਹੋਰ ਅੰਕੜਾ ਵੀ 4-5 ਜਣੇ ਜਿਹੜੇ ਆ ਹਸਪੀਟਲ ਦੇ ਵਿੱਚ ਇਸ ਟਾਈਮ ਦਾਖਲ ਆ।
ਉਹ ਵੀ ਕ੍ਰਿਟੀਕਲ ਨੇ, ਸੀਰੀਅਸ ਨੇ?
ਹਾਂ, ਕ੍ਰਿਟੀਕਲ ਸੀਰੀਅਸ ਹੈ ਜੀ, ਵੈਂਟੀਲੇਟਰ ਤੇ।
ਤੇ ਲੱਛਣ ਕੀ ਆਉਂਦੇ ਦਾਰੂ ਪੀਣ ਤੋਂ ਕੀ?
ਲੱਛਣ ਆਉਂਦੇ ਜੇ ਇਹਨਾਂ ਨੂੰ ਜਿੱਦਾਂ ਮਤਲਬ ਕਿ ਜਾਮ ਹੋ ਜਾਂਦਾ ਹੈ, ਪਿਸ਼ਾਬ ਰੁਕ ਜਾਂਦਾ, ਟਾਇਲਟ ਰੁਕ ਜਾਂਦੀ ਆ ਤੇ ਤਰੇਲੀਆਂ ਆਉਂਦੀਆਂ ਤੇ ਅੱਖਾਂ ਦੀ ਰੋਸ਼ਨੀ ਜਿਹੜੀ ਉਹ ਬੰਦ ਹੋ ਜਾਂਦੀ ਆ। ਇਹਦੇ ਨਾਲ ਆ ਕੇ ਤੇ ਫਿਰ ਇਹ ਲੱਛਣ ਆਉਂਦੇ ਆ, ਜਿਹਦੇ ਨਾਲ ਬੜੀ ਸੀਰੀਅਸ ਹੋ ਕੇ ਉਸ ਤੋਂ ਬਾਅਦ ਜੇ ਸਾਹ ਰੁਕ ਜਾਂਦਾ, ਸਾਹ ਰੁਕਣ ਦੀ ਜ਼ਿਆਦਾ ਪ੍ਰੋਬਲਮ ਆਉਂਦੀ ਹੈ ਇਹਦੇ ਨਾਲ।
ਤੇ ਲੱਗਦਾ ਨਹੀਂ ਕਿ ਪੰਜਾਬ ਪੁਲਿਸ ਦੇ ਵਿੱਚ ਸ਼ਾਇਦ ਸੀ ਕਿ ਇਸ ਤਰ੍ਹਾਂ ਕੋਈ ਦਾਰੂ ਨਹੀਂ ਵੇਚ ਸਕਦਾ?
ਪੰਜਾਬ ਪੁਲਿਸ ਨੇ ਤੇ ਆਪਣਾ ਜ਼ੋਰ ਲਾਉਂਦੀ ਹੈ ਕਿ ਸ਼ਰਾਬ ਨਾ ਵੇਚਣ, ਫਿਰ ਵੀ ਦੁਨੀਆ ਲੁਕ ਲੁਕ ਕੇ ਵੇਚਦੀ ਰਹਿੰਦੀ ਹੈ ਤੇ ਦੁਨੀਆ ਇਸ ਚੀਜ਼ ਤੋਂ ਨਹੀਂ ਟਲਦੀ। ਇਹਦੇ ਤੇ ਅਸੀਂ ਹੋਰ ਪੁਰਜ਼ੋਰ ਅਪੀਲ ਕਰਾਂਗੇ ਸਰਕਾਰ ਨੂੰ ਵੀ, ਪ੍ਰਸ਼ਾਸਨ ਨੂੰ ਵੀ, ਪੰਜਾਬ ਪੁਲਿਸ ਨੂੰ ਵੀ ਕਿ ਜੋ ਵੀ ਲੋਕ ਸ਼ਰਾਬ ਵੇਚਦੇ ਜਾਂ ਕੋਈ ਨਸ਼ਾ ਵੇਚਦੇ ਆ, ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਤਾਂ ਜੋ ਜਿਨ੍ਹਾਂ ਦੀ ਮੌਤ ਹੋ ਚੁੱਕੀ ਆ ਉਹਨਾਂ ਨਾਲ ਅੱਗੇ ਹੋਰ ਕਿਸੇ ਦੀ ਇਹ ਦੁਰਘਟਨਾ, ਕਿਸੇ ਦਾ ਘਰ ਨਾ ਬਰਬਾਦ ਹੋਵੇ।
ਮੇਰਾ ਨਾਮ ਬੱਗਾ ਸਿੰਘ ਹੈ।
ਉੱਥੇ।